ਦੇਖੋ ਮਨਪ੍ਰੀਤ ਸਿੰਘ ਬਾਦਲ ਦੇ ਪ੍ਰਾਣੇ ਨੇਤਾ ਰਹੇ ਐ ਔਰ ਉਹਨਾਂ ਨੇ ਪਿੱਛੇ ਦਿੱਲੀ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਕਰਕੇ ਸ਼ਾਮਲ ਹੋਏ ਸੀਗੇ ਤੇ ਉੱਥੇ ਉਹ ਯਕੀਨ ਦਵਾਇਆ ਕਿ ਆਇਆ ਸੀਗੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਆਪਣਾ ਪੂਰਾ ਸਹਿਯੋਗ ਕਰਾਂਗੇ ਤੇ ਹੁਣ ਜਿਹੜੀ ਇਲੈਕਸ਼ਨ ਚੱਲ ਰਹੀ ਐ ਇਲੈਕਸ਼ਨ ਮੈਂ ਕਹਿ ਸਕਦਾ ਕਿ ਪੂਰੇ ਉਸ ਮੋੜ ਦੇ ਵਿੱਚ ਐ ਇਦੇ ਵਿੱਚ ਇੱਕ ਇੱਕ ਸਕਿੰਟ ਇੱਕ ਇੱਕ ਮਿੰਟ ਤੇ ਇੱਕ ਇੱਕ ਆਦਮੀ ਸਹਾਇ ਹੁੰਦਾ ਤਾਂ ਉਸ ਲਈ ਸਾਨੂੰ ਜਿੱਤ ਯਕੀਨੀ ਕਰਨ ਲਈ ਜ਼ਰੂਰਤ ਸੀ ਕਿ ਮਨਪ੍ਰੀਤ ਨਾਲ ਜੁੜੇ ਹੋਏ ਕੁਝ ਲੋਕ ਜੋ ਸਾਬਕਾ ਮੇਅਰ ਸ਼੍ਰੀਮਤੀ ਰਮਨ ਜੀ ਤੇ ਉਹਨਾਂ ਦੇ ਨਾਲ 6-7 ਕਾਉਂਸਲਰ ਜਿਹੜੇ ਜਿਨ੍ਹਾਂ ਨਾਲ رابطہ ਕੀਤਾ ਗਿਆ ਤੇ ਉਹ ਕਹਿੰਦੇ ਅਸੀਂ ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ ਦੀ ਆਦੇਸ਼ ਦੀ ਅੜੀ ਕਰ ਰਹੇ ਆ ਤੇ ਮੈਂ ਉਹ ਆਦੇਸ਼ ਆਸੇ ਇੱਕ ਉਹ ਲੈਟਰ ਭੇਜਿਆ ਕਿ ਤੁਸੀਂ ਜਲਦੀ ਆ ਕੇ ਉਹਨਾਂ ਨਾਲ ਰਾਬਤਾ ਕਾਇਮ ਕਰਾਓ ਤਾਕੇ ਭਾਰਤੀ ਜਨਤਾ ਪਾਰਟੀ ਦੀ ਚੋਣ ਮਹਿੰਮ ਨੂੰ ਫੁਰਸਾ ਆ ਜਾਵੇ ਉਹ ਚਾਹੇ ਕਾਂਗਰਸੀ ਕੌਂਸਲ ਪਹਿਲਾਂ ਮਨਪ੍ਰੀਤ ਬਾਦਲ ਜਦੋਂ ਅੱਥੇ ਹੈ ਕਾਂਗਰਸ ਦੇ ਵਿੱਚ ਸੀ ਉਹ ਕਾਂਗਰਸ ਦੇ ਨਾਲ ਸੀਗੇ ਤੇ ਜਦੋਂ ਇੱਕ ਨੇਤਾ ਆ ਜਾਂਦਾ ਤਾਂ ਉਹਦੇ ਆਪਣੇ ਆਪ ਹੀ ਸਾਰੇ ਆ ਜਾਂਦੇ ਆ ਕਿਉਂਕਿ ਕਾਂਗਰਸਿੰਗਰ ਉਹਨੂੰ ਕੱਢਦਾ ਸੀਗਾ ਠੀਕ ਹੈ ਜੀ ਸਿੰਘਰ ਨੂੰ ਵੀ ਕੱਢਦਾ ਸੀਗਾ ਉਹ ਇਸ ਕਰਕੇ ਸਿੰਘਲਾ ਸਾਹਿਬ ਹੁਣ ਤੱਕ ਤਾਂ ਆ ਜਾਣੇ ਚਾਹੀਦੇ ਸੀਗੇ ਕਿਉਂਕਿ ਬਹੁਤ ਦੇਰ ਹੋ ਗਈ ਉਹਨਾਂ ਨੂੰ ਹਾਂ ਮੈਂ ਤਾਂ ਮੈਂ ਤਾਂ ਆਪ ਕਹਿਣਾ ਹੈ ਕਿ ਹੁਣ ਤੱਕ ਕਿਉਂਕਿ ਬਹੁਤ ਵੱਡੇ ਲੀਡਰ ਆ ਭਾਰਤੀ ਜਨਤਾ ਪਾਰਟੀ ਦੇ ਹੁਣ ਤੱਕ ਉਹਨਾਂ ਨੇ ਆਪਦੀ ਕੰਮ ਤੇ ਲੱਗ ਜਾਣਾ ਚਾਹੀਦਾ ਸੀਗਾ ਜੀ ਕਾਰਨ ਲੱਗਦਾ ਤੁਹਾਨੂੰ ਕਿ ਜਿਹੜਾ ਨਹੀਂ ਅਜੇ ਤੱਕ ਆ ਰਹੇਗੇ ਕਿਉਂ ਮਿਸ ਕਰ ਰਹੇ ਨੇ ਇੱਕ ਅੱਦੇ ਦੇ ਇੱਕ ਅੱਦੇ ਦਿਨ ਚ ਪਤਾ ਲੱਗ ਜਾਏਗਾ ਆਪਾਂ ਨੂੰ ਕਿ ਕੀ ਕਾਰਨ ਹੈ ਕਿਉਂ ਨਹੀਂ ਆ ਰਹੇ ਕਿਉਂਕਿ ਮੈਂ ਲੈਟਰ ਪਾਇਆ ਉਹਦਾ ਰਿਸਪੌਂਸ ਤਾਂ ਆਊਗਾ ਹੀ ਆਊਗਾ ਸਮਾਸ਼ ਸਰਦਾ ਕੀਤਾ ਗਿਆ ਵੀ ਕਿੰਨੇ ਕਿਤਨੇ ਤਰ੍ਹਾਂ ਉਹਨੂੰ ਕਿਹਾ ਵੀ ਤੁਸੀਂ ਨਹੀਂ ਸਮੇਂ ਮੈਂ ਤਾਂ ਇਮੀਡੀਏਟਲੀ ਕਿਹਾ ਜੀ ਇਮੀਡੀਏਟਲੀ ਤੁਸੀਂ ਮੇਲ ਪਾਈ ਹੈ ਜਿਹੜੀ ਇਮੀਡੀਏਟਲੀ ਜਾਏਗੀ ਜਿਹੜਾ ਨਹੀਂ ਉਹਦੇ ਕੋਈ ਕਾਰਵਾਈ ਵੀ ਤੁਹਾਡੇ ਕੋਲ ਪਾਰਟੀ ਵੱਲੋਂ ਕੀਤੀ ਜਾਂਦੀ ਤੁਹਾਨੂੰ ਇੱਕ ਨਾਤੇ ਮੈਂ ਇੱਥੋਂ ਦੇ ਪ੍ਰਧਾਨ ਆ ਪਰ ਜੋ ਵੀ ਮੈਂ ਕਹਿ ਸਕਦਾ ਕਿ ਪਾਰਟੀ ਦਾ ਹੁਣ ਸ਼ ਉਹ ਸ਼ੂਨ ਸਾਸਨ ਦੇ ਨਾਲ ਜਿਉਂ ਕਿ ਪਾਰਟੀ ਵਿਰੋਧੀ ਕਾਰਵਾਈਆਂ ਕਰੇਗਾ ਤਾਂ ਉਹਦੇ ਵਾਸਤੇ ਫਿਰ ਜਿਹੜਾ ਹੈਗਾ ਅਸੀਂ ਜਰੂਰ ਆਉਂਦੇ ਹਾਈਕ ਮਾਣਨ ਲਈ ਤੁਹਾਨੂੰ ਲੱਗਦਾ ਇਹ ਪਾਰਟੀ ਵਿਰੋਧੀ ਕਾਰਵਾਈ ਹੈ ਜਿਹੜੇ ਫਹਮ ਨਹੀਂ ਆ ਰਹੇ ਬਿਲਕੁਲ ਔਰ ਜਿਹੜੇ ਹਨ ਜੀ ਪੂਰਾ ਮਹਿਸੂਸ ਹੋ ਰਿਹਾ ਜੀ ਮਹਿਸੂਸ ਹੋਣ ਵਾਲੀ ਗੱਲ ਹੈ ਜਿਹਨੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋਏ ਤੇ ਭਾਰਤੀ ਜਨਤਾ ਪਾਰਟੀ ਜਿਹਨੇ ਆ ਮਹਿਸੂਸ ਹੋਣਾ ਸਭ ਤੋਂ ਵੱਡੀ ਚ ਬਾਗੂ ਗੱਲ ਹੈ ਧੰਨਵਾਦ ਧੰਨਵਾਦ